ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਚੰਗੀਆਂ ਵੈੜਾਂ ਆ ਗਈਆਂ ਵੀਰੋ, ਰੰਗ ਬਾਈ ਨੇ ਤਾਂ ਤੋਕੜਾਂ ਆ ਗਈਆਂ, ਚੰਗੇ ਰਿਕਾਰਡ ਵਾਲੀਆਂ ਨੇ, ਤਾਂ ਰੇਟ ਵੀਰ ਦਾ ਜਾਇਜ਼ ਆ। ਆਓ ਵੀਰੇ, ਇਹਨਾਂ ਬਾਰੇ ਲੈਣੇ ਆ ਹੁਣ ਵੀਰ ਉਹਨਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ ਵੀਰੇ, ਕੀ ਹਾਲ ਚਾਲ?
ਬਹੁਤ ਵਧੀਆ ਵੀਰ ਜੀ, ਬਹੁਤ ਵਧੀਆ ਜੀ।
ਬਹੁਤ ਵਧੀਆ ਵੀਰ ਜੀ।
ਵਧੀਆ। ਹਾਂ ਵੀਰੇ, ਨਾਂ ਦੱਸਿਓ ਆਪਣਾ।
ਨਾਂ ਸੋਨੂ ਜੇ, ਪਿੰਡ ਭੰਮਾ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਮਜੀਠਾ ਜੀ।
ਠੀਕ ਹੈ ਜੀ।
ਫੋਨ ਨੰਬਰ 9878401049।
9881685035 ਵੀਰ ਜੀ, ਦੋਵਾਂ ਨੰਬਰਾਂ ਤੇ WhatsApp ਚੱਲਦਾ ਜੀ।
ਠੀਕ ਹੈ ਜੀ।
ਵੀਰ ਜੀ, Kuljinder Dairy Farm ਵੇਖਣਾ ਸਾਰੇ ਵੀਰਾਂ ਦਾ ਧੰਨਵਾਦ ਵੀਰ ਜੀ।
ਧੰਨਵਾਦ ਵੀਰੇ।
ਹਾਂਜੀ।
ਤਾਂ ਵੀਰੇ ਵੈੜਾਂ ਆ ਗਈਆਂ ਸੋਹਣੀਆਂ ਕੋਲੇ ਆਪਣੇ।
ਵੈੜਾਂ ਵੀਰ ਜੀ ਚੰਗੀਆਂ ਟੌਪ ਦੀਆਂ, ਇੱਕ ਐਰ ਸ਼ਹਿਰ ਲਿਆਂਦੀ ਜੇ ਵੈੜ ਤੇ ਇੱਕ
ਬਹੁਤ ਵਧੀਆ ਵੀਰ ਜੀ।
ਅੱਛਾ ਜੀ।
ਵੀਰ ਜੀ ਡੱਬੀ ਵੱਛੀ ਲਿਆਂਦੀ ਫਾਰਮ ਚੋਂ ਬੜੇ ਟੌਪ ਦੀ।
ਅੱਛਾ ਜੀ।
ਹਾਂਜੀ ਵੀਰ ਜੀ, ਅਸੀਂ ਬੜੇ ਚੈਨਲਾਂ ਦੇ ਵੀਡੀਓ ਪਾ ਕੇ ਵੇਖ ਲਈ ਆ, ਪਰ ਜੋ ਸਵਾਦ ਸਾਨੂੰ Kuljinder Dairy Farm ਤੇ ਆਉਂਦਾ ਨਾ ਪਾਉਣ ਦਾ, ਉਹ ਕੋਈ ਹੋਰ ਕਿਸੇ ਚੈਨਲ ਤੋਂ ਸਵਾਦ ਨਹੀਂ ਜੇ ਵੀਰ ਜੀ ਆਉਂਦਾ।
ਅੱਛਾ ਜੀ। ਅੱਛਾ ਜੀ।
ਇਹ ਤੇ ਵੀਰ ਜੀ ਡੰਗਰ ਇਸ ਤਰ੍ਹਾਂ ਵਿਕਦਾ ਜਿਸ ਤਰ੍ਹਾਂ ਭੱਠੀ 'ਚ ਫੁੱਲੇ ਨਹੀਂ ਭੁੱਜਦੇ ਤਾਂ ਨੂੰ, ਇਸ ਤਰ੍ਹਾਂ ਡੰਗਰ ਵਿਕਦਾ ਜੇ ਵੀਰ ਜੀ ਚੈਨਲ ਤੇ, Kuljinder Dairy Farm ਤੇ।
ਠੀਕ ਹੈ ਜੀ। ਠੀਕ ਹੈ ਜੀ।
ਬੜੇ ਚੈਨਲਾਂ ਦੇ ਵੀਰ ਜੀ ਵੇਖੇ ਵੀਡੀਓ ਪਾਏ, ਪਰ ਤੁਹਾਡੇ ਜਿੰਨਾ ਵੀਰ ਜੀ ਮਜ਼ਾ ਨਹੀਂ ਆਉਂਦਾ ਚੈਨਲ ਤੇ ਕਿਤੇ ਵੀਡੀਓ ਪਾਉਣ ਦਾ।
ਅੱਛਾ ਜੀ।
ਹਾਂਜੀ
ਚਲੋ ਸਾਰੇ ਵੀਰਾਂ ਦੇ ਪਾਉਣੀ ਚਾਹੀਦੀ ਹਨਾ, ਵੀ
ਵੀਰ ਜੀ ਬਹੁਤ ਵਧੀਆ ਤੁਹਾਡਾ। ਹਾਂਜੀ।
ਹਾਂਜੀ, ਚਲੋ ਵੀਰ ਜੀ ਸਾਰਿਆਂ ਪਿਆਰ ਕਰੋ, ਅਸੀਂ ਇਹ ਨਹੀਂ ਕਿਸੇ ਮਾੜਾ ਨਹੀਂ ਕਿਸੇ ਨੂੰ ਆਂਦੇ।
ਸਾਰੇ ਵੀਰਾਂ ਨੂੰ ਪਿਆਰ ਕਰੋ ਹਨਾ। ਬਿਲਕੁਲ ਬਿਲਕੁਲ ਬਿਲਕੁਲ।
ਬਾਕੀ ਵੀਰ ਜੀ ਤੁਸੀਂ ਰੋਸ ਨਹੀਂ ਕਰਦੇ ਕਿ ਕਿਸੇ
ਨਹੀਂ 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 ਨਹੀਂ
ਹਾਂਜੀ
ਤੇ ਪਾਲੀ ਕਿਸੇ ਦੀ
ਨਹੀਂ, ਕੋਈ ਗੱਲ ਨਹੀਂ
ਹਾਂਜੀ ਹਾਂਜੀ,
ਪਾਲੀ ਆ, ਕੋਈ ਗੱਲ
ਵੀਰੇ,
ਵੇਖ ਲਓ ਵੀਰ ਜੀ, ਫਿਰ ਵੀ ਤੁਹਾਨੂੰ ਫੋਨ ਕੀਤਾ ਤੁਸੀਂ ਫੇਰ ਆ ਗਏ।
ਕੋਈ ਗੱਲ ਨਹੀਂ ਵੀਰੇ, ਇਹ ਕਾਰੋਬਾਰ ਆ ਸਾਡਾ, ਆਪਾਂ ਤਾਂ ਕਰਨਾ ਹਨਾ।
ਹਾਂਜੀ ਹਾਂਜੀ ਹਾਂਜੀ,
ਤਾਂ ਤੁਸੀਂ ਆਪਣੀ ਮਿਹਨਤ ਕਰਨੀ ਆ,
ਹਾਂਜੀ
ਮਿਹਨਤ ਮਿਹਨਤ,
ਕਿਉਂਕਿ ਤੁਸੀਂ ਪੈਸੇ ਦੇਣੇ ਆ ਹਨਾ।
ਹਾਂਜੀ।
ਕਿਉਂਕਿ ਵੀਰ ਜੀ ਤੁਸੀਂ ਪਹਿਲਾਂ ਵੀਡੀਓ ਪਾਉਂਦੇ ਸਾਡੇ ਰੇਟ ਹੁੰਦੇ ਇੰਨੇ ਇੰਨੇ ਕੁ ਜੇ।
ਤਾਂ ਬਿਲਕੁਲ ਵੀਰੇ, ਬਿਲਕੁਲ।
ਹਾਂਜੀ, ਆਪਾਂ ਵੀਰ ਜੀ ਅੱਜ ਰੇਟ ਪਾਉਣਾ ਇਹੋ ਜਿਹਾ, ਇਸ ਤਰ੍ਹਾਂ ਚੁੰਡੀ ਵੱਢ ਕੇ ਪੀੜ ਨਹੀਂ ਹੁੰਦੀ, ਇੰਨਾ ਕੁ ਰੇਟ ਪਾਉਣਾ ਜਿੰਨੀ ਚੁੰਡੀ ਦੀ ਪੀੜ ਹੁੰਦੀ ਆ।
ਹਾਂਜੀ, ਠੀਕ ਹੈ ਜੀ।
ਦਰਦ ਨਾ ਹੋਵੇ ਕਿਸੇ ਨੂੰ। ਹਾਂਜੀ
ਦਰਦ ਨਾ ਹੋਵੇ, ਦੰਦੀ ਨਹੀਂ ਵੱਢਣੀ ਕਿਸੇ ਨੂੰ, ਚੁੰਡੀ ਵੱਢਣੀ ਬਸ, ਇੰਨੀ ਕੁ ਰੇਟ ਪਾਉਣਾ ਨਿੱਕੇ ਨਿੱਕੇ।
ਦਰਦ। ਅੱਛਾ ਜੀ, ਚੁੰਡੀ ਵੱਢਣੀ। ਬਿਲਕੁਲ। ਨਿੱਕੇ ਨਿੱਕੇ ਰੇਟ ਹੈ ਨਾ।
ਵੀਰ ਜੀ ਸਵੇਰੇ ਮੈਂ ਆਪਣੇ ਘਰੋਂ ਵੀਡੀਓ ਪਾਉਣੀ, ਇੰਨੇ ਇੰਨੇ ਰੇਟ, ਛੋਟੇ ਛੋਟੇ ਰੇਟ ਤੇ ਪਾਵਾਂਗੇ ਵੈੜਾਂ ਟੌਪ ਟੌਪ ਦੀਆਂ।
ਕਿਆ ਬਾਤ ਹੈ। ਇਹ ਛੋਟੇ ਛੋਟੇ। ਬਿਲਕੁਲ ਬਿਲਕੁਲ। ਕੋਈ ਨਹੀਂ ਬਾਊ, ਖਿੱਚ ਕੇ ਤੁਹਾਨੂੰ ਤਾਂ ਇਹੀ ਆਖਿਆ, ਕਾਰੋਬਾਰ ਖਿੱਚ ਕੇ ਰੱਖੋ ਹਨਾ, ਤਾਂ ਰੇਟ ਜਾਇਜ਼।
ਹਾਂਜੀ ਵੀਰ ਜੀ, ਅੱਜ ਤੁਸੀਂ ਆਏ ਜਣਾ, ਅੱਜ ਤੁਹਾਡਾ ਇੰਨਾ ਮਾਨਤਾਨ ਕਰਨਾ ਨਾ ਵੀਰ ਜੀ, ਕੋਈ ਪੁੱਛੋ ਨਾ, ਭਾਵੇਂ ਵੀਰ ਜੀ ਦੂਜੇ ਵੀਰਾਂ ਦਾ ਹੋਇਆ ਭਾਵੇਂ ਨਹੀਂ ਹੋਇਆ, ਇਹ ਤੁਹਾਡਾ ਮਾਨਤਾਨ ਫੁੱਲ ਕਰਨਾ ਵਾ।
ਹਾਂਜੀ,
ਅੱਜ ਜਿੱਥੇ ਸਾਡਾ ਵੀਰ ਆਦੂ ਨਾ ਕੁਲਜਿੰਦਰ ਵੀਰ, ਉੱਥੇ ਡੰਗਰ ਦੇ ਦਿੰਦੇ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ,
ਨਹੀਂ, ਸਾਰੇ ਵੀਰਾਂ ਦਾ ਮਾਨ ਤਾਨ ਕਰਿਆ ਕਰੋ ਹਨਾ।
ਨਹੀਂ ਵੀਰ ਜੀ ਕਰਾਂਗੇ ਫੁੱਲ।
ਤਾਂ ਸੋਹਣੇ ਪਸ਼ੂ ਆ ਤੁਹਾਡੇ ਕੋਲੇ। ਤਾਂ ਵੀਰੇ ਕਰੀਏ ਸ਼ੁਰੂ ਹਨਾ ਵੀਰ ਜੀ, ਆ ਪਹਿਲੇ ਨੰਬਰ ਤੇ।
ਹਾਂਜੀ ਵੀਰ ਜੀ। ਇਹ ਵੀਰ ਜੀ ਐਰ ਸ਼ਹਿਰ ਜੇ
ਵੀਰ ਜੀ, ਪਹਿਲੇ ਸੂਏ ਜੇ ਆ ਸ਼ਹਿਰ।
ਅੱਛਾ, ਠੀਕ ਹੈ ਜੀ।
ਇਹ ਵੀਰ ਜੀ ਰਮਦਾਸ ਦੇ ਏਰੀਏ ਚੋਂ ਆਈ, ਪਾਣੀ ਬੜਾ ਸੀ, ਰਿਸ਼ਤੇਦਾਰਾਂ ਕੋਲ ਲਿਆਂਦੀ ਆ।
ਮਗਰ
ਠੀਕ ਹੈ ਜੀ।
ਇਹ ਥੋੜੇ ਨਾ ਪੱਕੇ ਥਾਂ ਵੱਜ ਕੇ ਤੇ ਥੋੜੇ ਜਿਹੇ ਪੈਰ ਦੇ ਦਬਾਉਂਦੀ ਆ ਤੇ ਮਹੀਨੇ ਕੁ ਦੀ ਸੂਈ ਜੇ
ਥੋੜਾ ਪੈਰ ਪੱਕੇ ਥਾਂ ਕਰਕੇ ਹੋ ਗਿਆ।
ਵੀਰ ਜੀ, ਮਗਰ ਵੱਛੀ, ਭਾਵੇਂ ਇਧਰੋਂ ਬਹਿ ਜਾਓ ਭਾਵੇਂ ਇਧਰੋਂ ਬਹਿ ਜਾਓ।
ਥਾਣ ਚੰਗਾ ਪਿਆਰਾ ਲੱਗਿਆ ਜੀ। ਅੱਛਾ ਜੀ, ਤਾਂ ਮਹੀਨੇ ਦੇ ਕਰੀਬ ਸੂਈ ਹੈ ਜੀ।
ਤੇ ਵੀਰ ਜੀ। ਹਾਂਜੀ, ਵੱਛੀ ਜੇ ਮਗਰ ਵੀਰ ਜੀ।
ਆ ਵੱਛੀ ਹੈਗੀ ਆ,
ਹਾਂਜੀ, ਇੱਕ
ਹਾਂਜੀ,
ਕਿਆ ਬਾਤ ਹੈ।
ਮਹੀਨਾ ਲਾ ਲਓ, ਕੋਈ ਸਵਾ ਮਹੀਨਾ ਲਾ ਲਓ, ਕੋਈ ਡੇਢ ਲਾ
ਇੱਧਰ
ਚੰਗੇ ਸੀਮਨ
ਲਓ।
ਵੇਖੋ ਕੁਲਜਿੰਦਰ ਵੀਰ, ਇੱਧਰ ਮਾਰ ਕੈਮਰਾ ਵੇ ਪਿੱਛੋਂ ਦੀ ਬੈਠੇ ਆ ਹੁੰਦੀ ਵੈੜ ਵੀਰ, ਨਹੀਂ ਤਾਂ ਵੈੜ ਕੋਈ ਪਿੱਛੋਂ ਨਹੀਂ ਬਹਿਣ ਦਿੰਦੀ।
ਦੀ ਹੈ ਹਨਾ। ਕਿਆ ਬਾਤ ਹੈ ਜੀ। ਤਾਂ ਸੀਲ ਵੱਛੀ ਆ ਬਿਲਕੁਲ ਹਨਾ ਵੀਰੇ।
ਐਰ ਸ਼ਹਿਰ ਜੇ ਵੀਰ ਜੀ, ਐਰ ਸ਼ਹਿਰ
ਵੀਰ ਜੀ ਜਿਹੜਾ ਲੈ ਜੂ ਜ਼ਿਆਦਾ ਹੀ ਕਰੂਗਾ।
ਦੁੱਧ ਕਿੰਨਾ ਜੀ?
ਦੁੱਧ ਵੀਰ ਜੀ ਪਹਿਲਾਂ ਤੇ 8-9 ਕਿਲੋ 10 ਕਿਲੋ ਵੀ ਦਿੰਦੀ ਰਹੀ ਜੇ।
ਹਾਂਜੀ,
ਪਾਠੇ ਪੁੱਠੇ ਨਹੀਂ ਪਏ 15-20 ਦਿਨ ਤੇ ਹੁਣ ਤਾਂ ਦੁੱਧ 7 ਲੀਟਰ ਜੇ, 6 ਲੀਟਰ ਦੀ ਗਰੰਟੀ ਦਵਾਂਗੇ।
7 6 ਲੀਟਰ।
6 ਲੀਟਰ ਦੀ ਵੀਰ ਜੀ ਕੋਈ ਗਰੰਟੀ ਨਹੀਂ, ਚੋ ਕੇ ਤਸੱਲੀ ਕਰਕੇ ਫੇਰ ਖੜੇ।
ਆਣ ਕੇ ਥੱਲੇ ਸਾਡੇ ਕੋਲ ਚੋ ਕੇ ਖੜੇ ਕੋਈ।
ਠੀਕ ਹੈ ਵੀਰੇ, ਖੋਲੋ।
ਹਾਂਜੀ ਹਾਂਜੀ,
ਤਾਂ ਵੇਖੋ ਵੀਰੇ, ਮਗਰ ਵਜੇ ਵੱਛੀ ਆ ਗਈ ਆ। ਤਾਂ ਬਾਕੀ ਦੁੱਧ 6 ਲੀਟਰ ਦੀ ਵੀਰ ਕਹਿੰਦਾ ਗਰੰਟੀ ਆ।
ਵੀਰ ਜੀ ਨਸਲ ਵੇਖੋ ਪਹਿਲਾਂ, ਐਰ ਸ਼ਹਿਰ ਨਸਲ ਆ।
ਬਿਲਕੁਲ। ਤੁਰ।
ਹਾਂਜੀ, ਮਾੜੀ ਮੋਟੀ ਨਹੀਂ ਗਈ ਕੋਈ।
ਠੀਕ ਹੈ ਜੀ।
ਇਹੜਾ ਵੀਰ ਜੀ ਮਾੜੇ ਜਿਹੇ ਪੈਰ ਜੇ ਘਸੇ,
ਪੈਰ ਨਾ ਥੋੜਾ।
ਠੀਕ ਹੈ, ਠੀਕ ਹੈ ਜੀ।
ਪਾਣੀ ਵਾਲੇ ਇਲਾਕੇ 'ਚੋਂ ਆਈ, ਉਹਦੇ ਕਰਕੇ ਡੰਗਰ ਪਾਣੀ 'ਚ ਹੀ ਵੱਜਾ ਰਿਹਾ ਵਾ। ਹਾਂਜੀ, ਹੋਰ ਨਹੀਂ ਕੋਈ ਗੱਲ।
ਪੱਕੇ ਥਾਂ ਦੇ ਪਸ਼ੂ ਰਹੇ ਨਾ। ਤੋਰੋ ਤੋਰੋ ਵੀਰ, ਤੋਰੋ।
ਪੱਕੇ ਥਾਂ ਤੇ, ਕੱਚੇ ਥਾਂ ਤੇ ਵੀਰ ਜੀ ਐ ਵਧੀਆ ਤੁਰਦੀ ਜੇ,
ਬਾਕੀ ਲੇਵੇ ਲੂਵੇ ਦੀ ਬਹੁਤ ਸਾਫ਼ ਆ,
ਹਾਂਜੀ, ਬਹੁਤ
ਸਾਫ ਸਾਫ ਵੀਰ ਜੀ।
ਹਨਾ ਜੀ?
ਵਧੀਆ ਵੀਰ ਜੀ, ਸੀਸ ਲੱਗ ਬੜੀ ਥਾਂ ਚੰਗਾ
ਥਣ ਵੀ ਚੰਗਾ ਲੱਗਿਆ।
ਪਰੇ ਕਰਿਓ ਮਾੜੀ ਜੀ,
ਘੁਮਾ ਲਓ ਵੀਰੇ, ਘੁਮਾ ਲਓ, ਘੁਮਾ ਲਓ।
ਕਮਾਲ। ਪੱਕੇ ਥਾਂ ਕਰਕੇ ਨਾ ਇਹ ਲੱਭਦੀ ਕੱਚਾ ਥਾਂ।
ਪੱਕੇ ਥਾਂ ਕਰਕੇ ਵੀਰ ਜੀ ਇਹ ਕੱਚਾ ਥਾਂ ਮੰਨਦੀ ਆ
ਬਿਲਕੁਲ। ਬਾਕੀ ਹੈ ਵੀ ਵੈੜ ਆ ਜੀ, ਹਨਾ ਜੀ?
ਵੀਰ ਜੀ।
ਹਾਂਜੀ, ਪਹਿਲਾਂ ਵੀਰ
ਥੋੜਾ
ਵੈੜ ਆ, ਦੰਦ
ਜੀ, ਪਹਿਲਾਂ ਵੈੜ ਜੇ ਗਰੰਟੀ
ਬਿਲਕੁਲ।
ਭਾਂ ਪੁੱਟ ਕੇ ਵੇਖ ਲਓ, ਦੰਦ ਘਵਾੜਾ ਪੂਰਾ ਕਾਇਮ ਆ
ਨਾਲ ਵੀਰ ਜੀ।
ਠੀਕ ਆ ਜੀ। ਤੇ ਵੇਖੋ ਵੀਰੇ, ਸੋਹਣੀ ਵੈੜ ਆ ਗਈ ਵੀਰ ਕੋਲੇ, ਲੇਵੇ ਲੂਵੇ ਦੀ ਸਾਫ਼ ਆ, ਮਗਰ ਵੱਛੀ ਆ ਗਈ, ਦੁੱਧ 6 ਲੀਟਰ।
ਵੀਰ ਜੀ। ਰੇਟ ਪਾਲਣਾ ਵਾ ਤੋਕੜਾਂ ਵਾਲਾ, ਘਰ ਚੋਣ ਵਾਸਤੇ ਰੇਡੀ ਵਧੀਆ, ਭਾਵੇਂ ਇੱਧਰ ਦੀ ਬਹਿ ਕੋਈ ਚੋਂਦਾ ਰਵੇ।
ਹਾਂਜੀ,
ਜਨਾਨੀ ਚੋਵੇ,
ਕਿਆ ਬਾਤ ਹੈ।
ਆਹ ਵੇਖੋ ਚਵਾ, ਵੇਖੋ ਕੁਲਜਿੰਦਰ
ਬੰਦਾ ਚੋਵੇ ਵੀਰ ਜੀ, ਬਹੁਤ ਸੀਲ ਹੈ।
ਠੀਕ ਠੀਕ ਹੈ ਜੀ।
ਵੀਰ, ਚਵਾ ਵੇਖੋ ਪਹਿਲਾਂ ਲੱਗਾ ਮੈਂ ਨਾ ਵੀਰ ਜੀ।
ਕੋਈ ਪੂਰ ਛੱਟਾ ਨਹੀਂ ਹਨਾ?
ਵੇਖੋ ਇੱਧਰ ਪੁੱਠੇ ਬੰਨਿਓ ਚੋਣ ਡਿਆ ਜੇ।
ਕਿਆ ਬਾਤ ਹੈ ਜੀ, ਬਹੁਤ ਵਧੀਆ ਚਵਾ ਵੀਰੇ।
ਆ ਵੇਖੋ ਵੀਰ ਜੀ, ਫਰਿੱਜ ਆ ਫਰਿੱਜ।
ਠੀਕ ਹੈ ਵੀਰੇ, ਠੀਕ ਆ। ਇੱਕ ਨੰਬਰ ਚਵਾ ਲੱਗਿਆ ਹਨਾ।
ਇਹ ਤੇ ਵੀਰ ਜੀ ਕੋਈ ਲੈ ਵੀ ਜਾਊਗਾ ਨਾ, ਕਿ ਇਹਨੂੰ ਬੱਚਾ ਛੱਡਣ ਦੀ ਵੀ ਲੋੜ ਆ, ਇਤਨੇ ਚੋਲੇ।
ਤਾਂ ਹਾਂਜੀ, ਬਿਲਕੁਲ।
ਬੱਚੇ ਨਾਲ ਵੀ ਚੋਵੇ, ਕੋਈ ਗੱਲ ਨਹੀਂ ਇਹੋ ਜੀ, ਭਾਵੇਂ
ਠੀਕ ਹੈ ਜੀ,
ਤਸੱਲੀ ਆਪਣੀ ਵੀਰ ਜੀ, ਭਾਵੇਂ ਬੱਚਾ ਛੱਡੇ ਜਿਸ ਤਰ੍ਹਾਂ ਮਰਜੀ ਸਾਡੇ ਘਰ ਚੋਏ ਖੜੇ, ਤਸੱਲੀ ਕਰੇ।
ਦੋ ਤਿੰਨ ਡੰਗ ਚੋ ਕੇ ਖੜੇ।
ਠੀਕ ਹੈ ਜੀ, ਬਿਲਕੁਲ।
ਹਾਂਜੀ, ਫਰਿੱਜ ਆ ਇਹਦੇ
ਤਾਂ ਮਗਰ ਇਹਦੇ ਆ ਵੱਛੀ ਹੈਗੀ ਹਨਾ।
ਮਗਰ ਵੱਛੀ
ਬਾਕੀ ਵੀਰੇ ਕਿੱਦਾਂ ਕਹਿੰਦੇ ਥੋੜਾ ਪੈਰ ਦੱਬਣ ਕਰਕੇ ਆ ਡੰਗਰ ਨੂੰ ਦਰਦ ਹੁੰਦੀ, ਉਹਦੇ ਕਰਕੇ ਉਹ ਦੁੱਧ ਘੱਟ ਜਾਂਦਾ ਹਨਾ।
ਹਾਂਜੀ ਵੀਰ ਜੀ, ਕੱਚਾ ਥਾਂ ਕਿਤੇ 15-20 ਦਿਨ ਬਾਝੇ ਦੇ ਇਹੋ ਪੈਰ ਮੁੜ ਕੇ ਸਹੀ ਹੋ ਜਾਣਾ।
ਕੋਈ ਵੀਰ ਇਲਾਜ ਕਰਾ ਲੇ ਹਨਾ,
ਤੇ ਹੋ ਜਾਣ।
ਹਾਂਜੀ,
ਹਾਂਜੀ ਹਾਂਜੀ, ਆਹ ਵੇਖੋ ਵੀਰ
ਤੇ ਵਧੀਆ ਦੁੱਧ ਤੇ ਆ ਸਕਦੀ ਹਨਾ।
ਬਾਕੀ ਕੋਈ ਸੇਵਾ ਕਰੂ 10-12 ਲੀਟਰ ਦੁੱਧ ਕਰੂਗੀ।
ਜੀ, ਕੋਈ ਇਹ ਨਾ ਆਖੇ ਵੀਰ ਜੀ, ਇੱਧਰ ਵੇਖੋ ਦੰਦ ਘਵਾੜਾ ਵੇਖੋ।
ਬਿਲਕੁਲ ਬਿਲਕੁਲ। ਠੀਕ ਹੈ ਵੀਰੇ, ਠੀਕ ਆ।
ਹਾਂਜੀ,
ਤਾਂ ਵੀਰੇ ਇਹਦਾ ਮੁੱਲ ਦੀ ਗੱਲ ਕਰੀਏ, ਕਿੰਨੇ ਦੀ ਹੋ ਜਾਊ?
ਮੁੱਲ ਤੇ ਵੀਰ ਜੀ 30-35 ਹਜ਼ਾਰ ਦੀ ਆ, ਪਰ ਨਿੱਕਾ ਜਿਹਾ ਕਰਨਾ ਆਪਾਂ ਜਿਹੜਾ ਵੇਚਣ ਵਾਲਾ ਜੀ।
ਨਿਗਾਹ ਜਾ ਨਿਗਾਹ ਜੇ 25,000 ਦੀ ਦੇ ਦਈਏ।
ਹਾਂਜੀ,
25,000 ਦੀ ਦੇ ਦੇ।
25,000 ਦੀ।
ਹਾਂਜੀ, ਵੇਖੋ ਵੀਰ ਜੀ, ਤੁਸੀਂ ਆਪ ਹੀ ਸਿਆਣੇ ਵੀ, ਰੋਜ਼ ਵੀਡੀਓ ਪਾਉਂਦੇ ਤੁਸੀਂ।
ਠੀਕ ਹੈ ਜੀ, ਜਾਇਜ਼ ਹੈ ਨਹੀਂ ਜੈ,
ਬਾਕੀ ਵੀਰ ਜੀ ਤੁਹਾਡਾ ਬੜੇ ਚਿਰ ਬਾਅਦ ਤੁਹਾਡੇ ਤੁਸੀਂ ਆਏ ਜੇ, ਤੁਹਾਡਾ ਮਾਣ ਸਤਿਕਾਰ ਪੂਰਾ ਕਰਨਾ ਆਪਾਂ।
ਤੁਹਾਡਾ ਫੁੱਲ ਇਹ ਇੰਨਾ ਕਿ ਨਹੀਂ ਮਾਣ, ਇੰਨਾ ਕਰਾਂਗੇ।
ਕਿਆ ਬਾਤ ਹੈ। ਨਹੀਂ ਰੇਟ ਤੁਹਾਡਾ ਵੈਸੇ ਵੀਰੇ ਜਾਇਜ਼ ਆ।
ਹਾਂਜੀ,
ਚੱਲ 25 ਚੋਂ 2 ਛੱਡ ਦਿਓ, 23 ਦੀ ਹਾਂ ਨਾ, ਹਨਾ ਜੀ?
ਛੱਡ ਦਾਂਗੇ ਵੀਰ ਜੀ, ਕੋਈ ਗੱਲ ਨਹੀਂ, ਛੱਡ ਦਾਂਗੇ।
23,000 ਦੀ ਦੇ ਦਾਂਗੇ ਵੀਰ ਜੀ।
23 ਦੀ ਹਨਾ ਜੀ। ਬਾਕੀ ਕੋਈ ਫੋਨ ਲਾਵੇ ਮੋੜਿਓ ਨਾ।
ਨਹੀਂ ਮੋੜਦੇ ਵੀਰ ਜੀ, ਨਹੀਂ ਮੋੜਦੇ।
ਮਾਨ ਤਾਨ ਵੀਰ ਜੀ ਕਰ ਦਾਂਗੇ, ਫੋਨ ਲਾਵੇ।
ਠੀਕ ਹੈ ਵੀਰੇ, ਠੀਕ ਆ।
ਹਾਂਜੀ,
ਹਾਂ, ਦੂਜੇ ਨੰਬਰ ਤੇ ਆ ਗਈ ਜੀ।
ਇਹ ਵੀਰ ਜੀ ਫਾਰਮ ਦੀ ਵੈੜ ਜੇ, ਪਹਿਲਾ ਸੂਆ, ਚਾਰ ਦੰਦ ਜੇ ਮੂੰਹ।
ਅੱਛਾ ਜੀ। ਹਾਂਜੀ ਹਾਂਜੀ,
ਹਾਂਜੀ, ਤੇ ਵੀਰ ਜੀ ਇਹ ਠੰਡੀ ਇੰਨੀ ਆ, ਇੱਧਰ ਵੇਖੋ, ਜਿੱਧਰੋਂ ਮਰਜ਼ੀ ਬਹਿ ਜਾਓ ਵੀਰ ਜੀ।
ਕਿਆ ਬਾਤ। ਥਣ ਬੜਾ ਪਿਆਰਾ ਲੱਗਿਆ ਇਹਨੂੰ ਹਨਾ ਵੀਰੇ?
ਥਣ ਵੀਰ ਜੀ ਵੱਛੀ ਨੂੰ ਕਿਤੇ ਥਣ ਲੱਗਾ, ਚਵਾਕ ਤੇ ਲੱਗਾ ਵੀਰ ਜੀ, ਕਾਨੋਂ ਗੱਲਾਂ ਵੀਰ ਜੀ, ਲੱਖ ਰੁਪਏ ਦੀ ਵੈੜ ਬਣੂ ਟੁੱਕੀ, ਵੱਡੀ ਵੱਡੀ ਵੀਰ ਜੀ, ਇਹ ਚੌਗੀ ਆ।
ਬਿਲਕੁਲ। ਠੀਕ ਆ ਜੀ। ਬਿਲਕੁਲ ਵੱਡੀ ਵੈੜ ਆ ਗਈ ਹਨਾ। ਠੀਕ ਆ ਜੀ।
ਜਿੱਦਣ ਵੀਰ ਜੀ ਜਵਾਨ ਹੋਈ ਤੇ ਵੈੜ ਨੇ ਵੇਖਿਓ ਹਨੇਰੀਆਂ ਲਿਆਂਦੀਆਂ ਨੇ। ਵੇਖੋ ਚਵਾ ਵੀਰ ਜੀ ਲੱਗਾ ਵੈੜ ਨੂੰ,
ਚਵਾ ਬਹੁਤਾ ਵਧੀਆ ਲੱਗਿਆ ਵੀਰੇ ਇਹਨੂੰ।
ਵੇਖੋ ਵੀਰ ਜੀ ਚਵਾ ਲੱਗਾ,
ਠੀਕ ਆ ਜੀ,
ਵੇਖੋ
ਠੀਕ ਆ ਵੀਰੇ, ਠੀਕ ਆ,
ਵੀਰ ਜੀ ਚਵਾ ਪਸਮਾ ਦੀ ਬੜੀ ਓਕੇ। ਵੇਖੋ ਫੇਸ ਕੁਆਲਿਟੀ ਵਿਖਾਓ ਵੈੜ ਦੀ, ਵੇਖੋ
ਬਾਕੀ ਵੀਰ ਜੀ ਜਿਹੜਾ ਲੈ ਜਾਊਗਾ ਕੋਈ 2-3 ਗੁਣਾ ਵਧੂਗੀ।
ਠੀਕ ਆ ਜੀ।
ਇੱਧਰ ਵੇਖੋ ਵੀਰ ਜੀ, ਫੇਸ ਕੁਆਲਿਟੀ ਤੇ ਮਾਰੋ ਕੈਮਰਾ, ਵੇਖੋ ਪਹਿਲਾਂ ਬੂਥੀ ਵੇਖੋ ਵੱਛੀ ਦੀ।
ਬਿਲਕੁਲ ਸੋਹਣੀ ਆ ਗਈ ਵੈੜ ਹਨਾ। ਤੋਰੋ।
ਹਾਂਜੀ, ਪੂਰੀ ਵੀਰ ਜੀ ਡੱਬੇ ਰੰਗ ਦੀ ਵੇਖੋ।
ਠੀਕ ਆ ਜੀ।
ਹਾਂਜੀ,
ਤਾਂ ਵੇਖੋ ਵੀਰੇ, ਚੰਗੀ ਸ਼ਕੀਨ ਵੈੜ ਲੈ ਆਏ ਵੀਰ, ਡੱਬੀ ਆ, ਥਣ ਥੁਣ ਚੰਗਾ ਲੱਗਿਆ, ਤਾਂ ਰਾਜੀ ਬਹੁਤ ਆ।
ਨਸਲ ਵੇਖੋ ਕਿੰਨੀ
ਵੀਰੇ ਕਿੰਨਾ ਦੁੱਧ ਦੱਸਿਆ?
ਵੀਰ ਜੀ, ਦੁੱਧ 6 ਕਿਲੋ ਪੱਕਾ ਹਾਜ਼ਰ, ਜਿਹੜਾ ਲੀਟਰਾਂ ਨਾਲ ਚੋ ਕੇ ਖਾਣਾ ਦੋ ਡੰਗ।
ਠੀਕ ਹੈ ਜੀ। ਠੀਕ ਆ ਵੀਰੇ, ਠੀਕ ਆ।
ਹਾਂਜੀ, ਪ੍ਰਿੰਟ ਪ੍ਰਿੰਟ ਵਿਖਾਲ ਦੋ, ਵੇਖੋ ਕਿੱਡਾ ਵਧੀਆ ਵੈੜ
ਬਿਲਕੁਲ, ਬਹੁਤ ਸੋਹਣੀ ਵੈੜ ਆ ਵੀਰੇ, ਕਿੱਲੇ ਬੱਝੀ ਵੀ ਸੋਹਣੀ ਲੱਗਦੀ ਹਨਾ।
ਵੀਰ ਜੀ ਬਣੀ ਹੈਗੀ ਏ। ਕਿਤੇ ਵੱਛੀ ਨਿਕਲੇ ਇਹਦੇ ਵੱਛੀ ਵੀਰ ਜੀ ਲੱਖ ਰੁਪਏ ਦੇ ਟੁੱਕੀ।
ਠੀਕ ਹੈ ਜੀ। ਬਿਲਕੁਲ ਵੀਰੇ, ਆ ਨਵਾਂ ਪਸ਼ੂ ਆ, ਬਾਕੀ ਚਲੋ ਤੁਸੀਂ ਤੋਕੜਾਂ ਦਾ ਮੁੱਲ ਹੀ ਕਰਿਓ ਹਨਾ।
ਹਾਂਜੀ, ਤੁਸੀਂ ਵੀਰ ਜੀ ਵੀਡੀਓ ਪਾਉਂਦੇ ਤੋਕੜ ਵੀਰ ਜੀ, ਬਿਲਕੁਲ ਤੋਕੜ ਦਵਾਂਗੇ ਤੋਕੜਾਂ ਤੇ ਅਸੀਂ ਵੀਰ ਜੀ, ਤੋਕੜ ਦਾ ਮੁੱਲ ਲੈਣਾ ਜੇ।
ਠੀਕ ਹੈ, ਬਿਲਕੁਲ ਬਿਲਕੁਲ।
ਹਾਂਜੀ, ਜਿੱਡੀ ਵੀਰ ਜੀ ਵੈੜ ਆ, ਤੁਸੀਂ ਸਿਆਣੇ, ਵੈੜ ਨੇ ਘੱਟੋ ਘੱਟ ਵੀਰ ਜੀ ਪਹਿਲਾਂ ਸੂਏ 18-20 ਲੀਟਰ ਦੁੱਧ ਭਰਿਆ ਜੇ।
ਆਹੋ, ਉਹ ਤਾਂ ਵੀਰੇ ਬਰੀਡ ਨੇ ਭਰਨਾ ਹੀ ਭਰਨਾ ਦੁੱਧ।
ਹਾਂਜੀ,
ਬਾਕੀ ਵੀਰ ਜੀ ਇਹ ਤੋਕੜਿਆ ਸਾਡੇ ਪਿੰਡ ਦੇ ਫੰਡਰਾਂ ਆਈਆਂ ਜਾਂ 50-50 ਹਜ਼ਾਰ ਦੀਆਂ,
ਅੱਛਾ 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 ਜੀ।
ਆਈਆਂ ਨੇ ਵੀਰ ਜੀ।
ਐਂ ਤੇ ਦੁੱਧ ਨਾਲ ਲਿਆਂਦਾ।
ਠੀਕ ਹੈ, ਠੀਕ ਹੈ ਜੀ।
ਵੀਰ ਜੀ ਇਹਨੇ ਅਫਸਰ ਵੱਛੀ ਦਾ ਮੁੱਲ ਸ਼ੌਂਕ ਪੂਰਾ ਕਰਨਾ ਜੇ ਤੇ ਦੁੱਧ ਵੀ ਦੇਣਾ ਜੇ।
ਬਿਲਕੁਲ।
ਜੇ ਕਿਤੇ ਨਿਕਲ ਆਈ ਤੇ ਫੇਰ ਗਾੜੀ ਰੁਪਈਆਂ ਦੀ ਆ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ,
ਤਾਂ ਵੀਰੇ ਵੈੜ ਦਾ ਮੁੱਲ ਕੀ ਕਰਨ ਲਾ?
ਮੁੱਲ ਵੀਰ ਜੀ ਇਹਦਾ ਬਿਲਕੁਲ ਜਾਇਜ਼ ਦੇ ਦਾਂਗੇ।
ਹਾਂਜੀ।
ਦੇ ਦਈਏ ਵੀਰ ਜੀ ਵੈੜ ਤੇ ਘੱਟੋ ਘੱਟ ਵੀ ਵੀਰ ਜੀ ਜੇ ਇਦਣ ਕਿਤੇ ਗੱਭਣ ਤੋਕੜੀ ਹੋਵੇ ਉਦਣ ਹੀ 40,000 ਦੀ ਆ, ਹੁਣ 25,000 ਦੀ ਦੇ ਦਈਏ।
ਆਹ ਉਦੋਂ ਤਾਂ ਹੈ ਵੀਰੇ। 25,000 ਦੀ ਦੋ ਹੀ ਛੱਡ ਦੇ ਵੀਰੇ, ਤਿੰਨ ਹੀ ਛੱਡ ਦੇ, 22,000 ਦੀ ਵੀਰੇ ਜਾਣ ਦੇ ਹਨਾ।
ਹਾਂਜੀ, ਪ੍ਰਿੰਟ ਪ੍ਰਿੰਟ ਬੜਾ ਵਧੀਆ ਜੇ ਵੀਰ ਜੀ ਵੈੜ ਦਾ।
ਦੇ
22,000 ਦੀ
ਦੁੱਧ 6 ਲੀਟਰ ਹਨਾ।
ਦਾਂਗੇ ਵੀਰ ਜੀ, ਦੇ ਦਾਂਗੇ ਵੀਰ ਜੀ। ਬਾਕੀ ਨਾ ਸਾਡੇ ਪਿੰਡ ਕੋਈ ਸ਼ੌਂਕ ਨਾਲ ਕਿਸੇ ਨੇ 50-50 ਹਜ਼ਾਰ ਦੀਆਂ ਵੱਛੀਆਂ ਸਾਂਭਣ ਨੂੰ ਲਿਆਂਦੀਆਂ, ਬਰੀਡ
ਅੱਛਾ ਅੱਛਾ,
ਅਫਸਰਾਂ ਵੱਛੀਆਂ ਹੀ,
ਦੀਆਂ ਵੱਛੀਆਂ ਬਹੁਤ ਵਧੀਆ,
ਅਫਸਰਾਂ ਹੀ।
ਅਫਸਰਾਂ ਜਿਹੜੀਆਂ ਵੀਰ ਜੀ ਫੰਡਰਾਂ ਵੱਛੀਆਂ ਹੁੰਦੀਆਂ ਅਫਸਰਾਂ,
ਹਾਂਜੀ।
ਇਹ ਉਹਨਾਂ ਦੇ ਨਾਲ ਦੀ ਅਸੀਂ ਲਿਆਂਦੀ ਆ।
ਉਹ ਲਿਆਂਦੀਆਂ ਨਸਲ ਦੀਆਂ, ਉਹਨਾਂ ਦੇ ਨਾਲ ਦੀ ਵੈੜ ਸਾਡੇ ਕੋਲ ਆ।
ਠੀਕ ਹੈ ਜੀ।
ਰੀਸ ਤੇ ਉਹਦੀ ਕੀਤੀ, ਉਹਨਾਂ ਦੀ ਕੀਤੀ, ਅਸੀਂ ਕਿ
ਹਾਂਜੀ,
ਠੀਕ ਹੈ, ਬਿਲਕੁਲ ਬਿਲਕੁਲ।
ਅਸੀਂ ਵੀ ਚਲੋ ਉਹਨਾਂ ਵਰਗੇ ਚਲੋ ਹੋ ਜਾਈਏ।
ਬਾਕੀ ਵੀਰੇ ਵੈੜ ਆ, ਸੇਵਾ ਕਰੋਗੇ ਦੁੱਧ ਚੰਗਾ ਚਵਾਜੂ।
ਕਿਉਂਕਿ ਵੀਰ
ਹੁਣ ਹਾਂ ਨਾ 22,000 ਦੀ।
ਦੇ ਦਾਂਗੇ ਵੀਰ ਜੀ, ਦੇ ਦਾਂਗੇ
ਜੀ 21,000 ਦੀ ਦੇ ਦਾਂਗੇ, ਚਲੋ 1000 ਮਾਨਤਾਨ ਕਰ ਦਾਂਗੇ 21,000।
ਕਿੰਨੇ ਦੀ? 21।
1000 ਦੇ ਵਿੱਚ ਦੇ ਦਾਂਗੇ ਤੁਹਾਡੇ।
ਠੀਕ ਹੈ ਜੀ। ਬਾਕੀ ਕੋਈ ਫੋਨ ਲਾਵੇ ਕੋਈ ਨਾ ਯਾਰ ਹਨਾ।
ਦੱਸਾਂਗੇ ਯਾਰ ਦੁਕਾਨਦਾਰ ਆ ਵੀਰ ਜੀ, ਹਰ ਇੱਕ ਦੀ ਦੁਕਾਨ ਆ, ਕਈ ਦੁਕਾਨ ਤੇ ਸੌਦਾ ਮਾੜਾ ਤੇ ਕਈ ਦੁਕਾਨ ਤੇ ਚੰਗਾ। ਜੇ ਚੀਜ਼ ਚੰਗੀ ਲੈਣ ਜਾਈਏ ਨਾ ਦੁਕਾਨ ਤੋਂ ਕੱਪੜਾ ਲੈਣ ਜਾਈਏ ਤੇ ਵੀਰ ਜੀ ਚੰਗੀ ਚੀਜ਼ ਦਾ ਚੰਗਾ ਮੁੱਲ ਪੈਣਾ ਜੇ।
ਬਿਲਕੁਲ ਬਿਲਕੁਲ ਬਾਊ ਬਿਲਕੁਲ।
ਹਾਂਜੀ,
ਤਾਂ ਆ ਗਈ ਤੀਜੇ ਨੰਬਰ ਤੇ ਜੀ।
ਇਹ ਵੀਰ ਜੀ ਐਰ ਸ਼ਹਿਰ ਚ ਆਉਂਦੀ ਜੇ, ਦੁੱਧ ਇਹਦੇ ਕੋਲ 5 ਕਿਲੋ, ਲਾਟੂ ਵਾਲਾ ਥਣ ਲੱਗਾ ਜੇ।
ਠੀਕ ਹੈ ਜੀ। ਥਣ ਬਹੁਤ ਸਪੈਸ਼ਲ ਲੱਗਿਆ ਹਨਾ।
ਲਾਟੂ ਵੀਰ ਜੀ ਇਸ ਤਰ੍ਹਾਂ ਲਾਟੂ ਨੀ ਲੱਗੇ ਹੁੰਦੇ ਆ, ਵੇਖੋ ਵੀਰ ਜੀ ਲਾਟੂ ਵਾਂਗੂ ਲੱਗੇ ਕੇਲੇ ਵਰਗੇ ਥਣ, ਵੇਖੋ ਲਾਟੂ ਵੀਰ ਜੀ, ਚਵੇਂ ਥਣ ਇੱਕੋ ਜੇ।
ਹਾਂਜੀ। ਠੀਕ ਹੈ ਜੀ, ਵਧੀਆ ਲੱਗਿਆ। ਬਹੁਤ ਦੁੱਧ ਕਿੰਨਾ
ਪਰ ਵੇਖ ਲਓ ਵੀਰ ਜੀ ਦੁੱਧ ਇਹਦੇ ਕੋਲ 5 ਕਿਲੋ ਆ, ਪੁੱਠੇ ਬੰਨੇ ਨਹੀਂ ਬਹਿਣ ਦਿੰਦੀ ਗਾਈ ਕਦੇ ਵੀ।
ਆ? ਠੀਕ ਹੈ ਜੀ। ਬਿਲਕੁਲ।
ਮੈਂ ਵੇਖ ਲਓ ਪੁੱਠੇ ਬੰਨੇ ਬੈਠਾ ਵਾਂ ਵੀਰ ਜੀ,
ਬਾਕੀ ਵੀਰੇ ਵੈੜ ਪਾਨਾ ਦੁੱਧ ਵੱਧ ਸਕਦੀ ਹੈ।
ਬਾਕੀ ਵੀਰ ਜੀ ਕੋਈ ਖੜੂਗਾ ਨਾ ਸੇਵਾ ਵਾਲਾ, ਹਰੇ
ਦੁੱਧ
ਹਾਂ ਹਾਂਜੀ,
ਪੱਠੇ ਵਾਲਾ, ਦੁੱਧ 7-8 ਲੀਟਰ ਹੀ ਕਰੂਗੀ।
ਕਰੂਗੀ।
ਚੰਗੀ ਸੇਵਾ ਨਾਲ ਦੁੱਧ ਵਧੀਆ।
ਹਾਂਜੀ, ਬਹੁਤ ਵਧੀਆ ਵੀਰ ਜੀ, ਚਵਾ ਚੋਂ ਬਹੁਤ ਵਧੀਆ, ਮੋਟੀ
ਹਾਂਜੀ ਹਾਂਜੀ
ਅੱਛਾ ਜੀ, ਥਣ ਵਧੀਆ ਲੱਗਿਆ ਨਾ।
ਧਾਰ ਆਉਂਦੀ ਆ। ਹਾਂਜੀ
ਵੀਰ ਜੀ, ਥਣ ਵੇਖ ਲਓ ਤੁਸੀਂ ਕਿਹੜਾ ਥਣ ਲੱਗਾ ਵਾ, ਅੜਾ ਮੋਟਾ ਥਣ ਕੱਢਦੀ ਪਸਮ ਕੇ।
ਬਿਲਕੁਲ ਬਿਲਕੁਲ ਬਿਲਕੁਲ
ਵੀਰ ਜੀ, ਇਹ ਵੀ ਦੂਜੇ ਸੂਏ ਦੀ ਗਰੰਟੀ ਨਾਲ।
ਇਹ ਵੀਰ ਜੀ ਯਾਰ ਸ਼ਹਿਰ ਚ ਆਉਂਦੀ ਜੇ।
ਬਿਲਕੁਲ। ਤਾਂ ਵੇਖੋ ਵੀਰਿਓ, ਇਹ ਵੀ ਸੋਹਣੀ ਵੈੜ ਆ, ਥਣ ਥੁਣ ਪਿਆਰਾ ਲੱਗਾ ਇਹਨੂੰ ਵੀ, ਥਣ ਬੜਾ ਵਧੀਆ ਲੱਗਿਆ।
ਪ੍ਰਿੰਟ ਪ੍ਰਿੰਟ ਇਹਦਾ ਚੰਗਾ ਏ, ਪ੍ਰਿੰਟ ਇਹਦਾ
ਬਾਕੀ ਵੀਰੇ ਕਦੋਂ ਕਦੋਂ ਵਿਕੂਗੀ ਉਦੋਂ ਐ ਟੋਰ ਟਰ ਕੱਢੋ, ਚੱਬ ਚੁੱਬ ਪਾ ਦਿਓ ਹਨਾ ਗਾਨੀਆਂ ਗੁੰਨੀਆਂ।
ਮੈਂ ਨਾ ਵੀਰ ਜੀ
ਬਾਕੀ ਵੇਖੋ ਵੀਰੇ, ਉਹਨਾਂ ਰੱਸਿਆਂ ਜੀਆਂ ਜਿੰਨਾ ਰੱਸਿਆਂ ਹੀ ਵੀਰੋ ਨਹੀਂ ਲੈ ਕੇ ਆਏ ਹਨਾ।
ਆਹ ਵੇਖੋ ਵੀਰ ਜੀ, ਇੱਧਰ ਮਾਰੋ ਕੈਮਰਾ, ਇੱਥੇ ਬਹਿ ਜਾਓ, ਇੱਥੇ ਬਹਿ ਜਾਓ ਭਾਵੇਂ, ਰੱਸੀ ਵੀ ਛੱਡ ਦਿਓ ਵੀਰ ਜੀ ਭਾਵੇਂ, ਇਹੋ ਜਿਹੀ ਨਹੀਂ ਇਹ ਗੱਲ।
ਬਾਕੀ ਵੀਰੇ ਥਣ ਸਪੈਸ਼ਲ ਲੱਗਿਆ ਨਾ, ਕਿਆ ਬਾਤ ਹੈ ਜੀ।
ਡੰਗਰ ਲਿਆਈਦਾ ਠੰਡਾ ਵੀਰ ਜੀ।
ਠੰਡਾ ਸੀਲ ਹਨਾ।
ਹਾਂਜੀ,
ਠੀਕ ਹੈ ਜੀ। ਤੇ ਵੇਖੋ ਵੀਰੇ, ਸੀਲ ਸਲੱਗ ਪਸ਼ੂ ਨੇ। ਤਾਂ ਬਾਕੀ ਦੁੱਧ ਵੀਰੇ ਗਾੜੀ ਸੇਵਾ ਦਾ ਹਨਾ, ਨਸਲ ਦਾ।
ਵੀਰ ਜੀ ਡੰਗਰ ਲਿਆਉਣਾ ਨਸਲ ਦਾ, ਦੋ ਚਾਰ ਸੂਏ ਕੋਈ ਪੀਵੇ ਤੇ ਯਾਦ ਕਰੇ।
ਬਿਲਕੁਲ
ਹਾਂਜੀ, ਪੈਸੇ ਵੀ ਉਹ ਖਰਚਣੇ ਆ।
ਬਿਲਕੁਲ ਬਾਊ,
ਜੇ ਚੰਗੀ ਚੀਜ਼ ਵੀਰ ਜੀ ਘਰੇ ਬੱਝੀ ਹੋਊਗੀ ਤੇ ਤੁਹਾਨੂੰ ਪਤਾ ਫੇਰ ਇੱਕ ਰਿਸ਼ਤੇਦਾਰ ਵੀ ਆਣ ਕੇ ਕਹਿੰਦਾ ਚੀਜ਼ ਚੰਗੀ ਆ।
ਬਿਲਕੁਲ।
ਹਾਂਜੀ, ਮੁੱਲ ਵੀਰ ਜੀ ਇਹਦਾ ਨਿੱਕਾ ਜਿਹਾ ਹੀ ਕਰ ਦੇਣਾ ਅਸੀਂ, ਦੇ ਦਈਏ 16,000 ਦੀ।
ਤਾਂ ਬਾਊ ਮੁੱਲ ਇਹਦਾ? ਹਾਂਜੀ, 16,000 ਦੀ ਦੋ ਜਾਇਜ਼ ਹੈ ਜੀ।
ਹਾਂਜੀ, ਮੁਫਤ ਵਾਲਾ ਰੇਟ ਵੀਰ ਜੀ ਇਹਦਾ। ਵੇਖੋ ਥਣ ਵੇਖੋ, ਥਣ ਵੇਖੋ ਵੀਰ ਜੀ।
ਬਾਕੀ ਵੀਰ ਜੀ ਤੁਹਾਡਾ ਮਾਨ ਤਾਨ ਪੂਰਾ ਕਰਾਂਗੇ ਤੇ ਅਸੀਂ ਚਿਰ ਬਾਅਦ ਵੀਡੀਓ ਬਣਾਉਣ ਲੱਗੇ ਤੁਹਾਡੇ ਕੋਲ।
ਹਾਂਜੀ,
ਔਰ ਜਦੋਂ ਵੀ ਬਣਾਵਾਂਗੇ ਤੁਹਾਡੇ ਕੋਲ ਬਣਾਉਣੀ ਹੈ।
ਨਹੀਂ ਰੇਟ ਠੀਕ ਹੈ ਜੀ।
ਤੁਹਾਡੇ ਕੋਲ ਬਿਲਕੁਲ ਜਾਇਜ਼ ਵੀਰ ਜੀ ਰੇਟ 'ਚ ਕੀਤਾ ਜੇ। ਅੱਗੋਂ ਤੁਸੀਂ ਦੱਸ ਦਿਓ ਵੀਰ ਜੀ, ਤੁਹਾਡਾ ਮਾਨ ਤਾਨ ਕਰ ਦਿੰਦੇ ਆ।
ਬਿਲਕੁਲ ਬਿਲਕੁਲ ਜੀ। ਕੋਈ ਨਾ ਵੀਰੇ, ਸਾਰੇ ਵੀਰਾਂ ਨੂੰ ਹਨਾ ਮੌਕਾ ਦੇਣਾ ਚਾਹੀਦਾ ਵਾ ਹਨਾ, ਤਾਂ ਹਰ ਇੱਕ ਵੀਰ ਨੂੰ ਮੌਕਾ ਦਿਓ।
ਹਾਂਜੀ ਹਾਂਜੀ, ਨਹੀਂ ਕੋਈ ਗੱਲ ਨਹੀਂ ਵੀਰ ਜੀ।
ਬਾਕੀ ਇਹ ਹੈ ਕਿ ਇਹ ਵੈੜ 16,000 ਤੁਸੀਂ ਮੰਗਿਆ, ਦੁੱਧ ਕਿੰਨਾ ਜੀ?
ਹਾਂਜੀ, 5 ਕਿਲੋ ਵੀਰ ਜੀ ਹਾਜ਼ਰ
ਪੱਕਾ ਜਿਹੜਾ 5 ਕਿਲੋ।
1000 ਛੱਡ ਦਿਓ ਵੀਰੇ, ਜਾਇਜ਼ ਆ, 15 ਦੀ।
ਪੱਕਾ ਜਿਹੜਾ। 1000 15 ਦੀ 14,000
ਹਾਂ ਨਾ ਹਾਂ, ਕਿਆ ਬਾਤ ਹੈ ਜੀ।
ਵੀਰ ਜੀ 14,000 ਦੇ
ਬਾਕੀ ਕੋਈ ਫੋਨ ਲਾਵੇ, ਮੋੜਨਾ ਨਹੀਂ ਹਨਾ,
ਫੋਨ ਲਾ ਦੇ, ਕਰ ਦਾਂਗੇ ਵੀਰ ਜੀ, ਥੋੜਾ ਬਹੁਤਾ ਕਰ ਦਾਂਗੇ 200-400 ਦਾ ਮਾਨਤਾਨ।
ਮਾਨ ਤਾਨ ਵੀਰ ਜੀ ਕਰਾਂਗੇ।
ਕੋਈ ਨਹੀਂ ਕਰ ਦਿਓ, ਮੋੜਿਓ ਨਾ ਹਨਾ।
ਹਾਂਜੀ ਹਾਂਜੀ, ਮੈਂ ਨਹੀਂ ਮੋੜ ਦੇਣੀ ਵੀਰ ਜੀ।
ਤਾਂ ਬਿਲਕੁਲ ਤਿੰਨ ਪਸ਼ੂ ਆ ਗਏ ਹਨਾ।
ਹਾਂਜੀ, ਤਿੰਨ ਪਸ਼ੂ ਦੋ
ਤਾਂ ਵੇਖੋ ਵੀਰੇ, ਸੋਹਣੀਆਂ ਵੈੜਾਂ ਨੇ ਵੀਰ ਕੋਲੇ, ਥਣ ਥੁਣ ਚੰਗੇ ਲੱਗੇ ਨੇ, ਤਾਂ ਡੱਬੀਆਂ ਡੁੱਬੀਆਂ ਨੇ, ਤਾਂ ਲਾਲ ਡੱਬੀ ਆ। ਬਾਕੀ ਵੀਰ ਨੂੰ ਫੋਨ ਜ਼ਰੂਰ ਲਾ ਲਿਓ ਜੀ, ਮਾਨ ਤਾਨ ਤੁਹਾਡਾ ਹੋ ਜੂ, ਛੋਟ ਛੱਪਾ ਹੋ ਜੂ।
ਖੈਰ ਸ਼ਹਿਰ ਮਾਨਤਾਨ ਵੀਰ ਜੀ ਤਿੰਨਾਂ ਡੰਗਰਾਂ ਦੇ ਕਰਾਂਗੇ।
ਰੇਟ ਨਿੱਕੇ ਨਿੱਕੇ ਵੀਰ ਨੇ ਕੀਤੇ ਆ, ਤਾਂ ਬਾਕੀ ਫੋਨ ਜ਼ਰੂਰ ਲਾ ਲਿਓ ਜੀ।
ਹਾਂਜੀ,
ਤਾਂ ਬਾਕੀ ਇਹੀ ਬੇਨਤੀ ਹੁੰਦੀ ਆ ਵੀਰੇ, ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਲਾਈਕ ਕਰੋ ਤੇ ਸ਼ੇਅਰ ਕਰੋ, ਤੇ ਜੋ ਨਵੀਂ ਤੋਂ ਨਵੀਂ ਵੀਡੀਓ ਲੈ ਕੇ ਤੁਹਾਨੂੰ ਵੀਰ ਜੀ ਵਿਖਾਲੀ ਜਾਵੇ। ਤਾਂ ਵੀਰੇ ਐਡਰੈਸ ਇੱਕ ਵਾਰੀ ਬੋਲੀ ਆਪਣਾ, ਐਡਰੈਸ ਦੱਸ ਦਿਓ ਜੀ।
ਐਡਰੈਸ ਬੋਲ ਦਿਓ ਵੀਰ ਜੀ।
ਨਾ ਵੀਰ ਜੀ ਸੋਨੂ ਜੇ, ਪਿੰਡ ਭੋਮਾ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਮਜੀਠਾ ਜੇ।
ਠੀਕ ਹੈ ਜੀ,
ਫੋਨ ਨੰਬਰ 9878401049।
ਠੀਕ
9881685035 ਵੀਰ ਜੀ, ਦੋਵਾਂ ਨੰਬਰਾਂ ਦੇ WhatsApp ਚੱਲਦਾ ਜੇ।
ਠੀਕ ਹੈ ਵੀਰੇ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।